ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੀ ਘਟਨਾ ਵਾਪਰੀ ਹੈ ਜੀ ਸਾਡੇ ਨਗਰ ਟਾਂਡੇ ਵਿਖੇ। ਵੀਰ ਮਨਦੀਪ ਸਿੰਘ ਜੀ, ਜੋ ਕਿ ਕ੍ਰੈਸ਼ਰ ਦੇ ਉੱਤੇ ਕੰਮ ਕਰਦੇ ਸੀ, ਪੋਕਲੈਨ ਚਲਾਉਂਦੇ ਸੀਗੇ, ਤੇ ਕੱਲ੍ਹ ਉਹਨਾਂ ਦਾ ਕਤਲ ਉੱਥੇ ਕ੍ਰੈਸ਼ਰ ਦੇ ਉੱਤੇ ਹੀ ਕਰ ਦਿੱਤਾ ਗਿਆ ਆ ਕਿ ਜਿਨ੍ਹਾਂ ਨੂੰ ਬੜੀ ਦਰਿੰਦਗੀ ਦੇ ਨਾਲ ਕਤਲ ਕਰਕੇ ਤੇ ਮੁੜ ਕੇ ਟੋਆ ਪੁੱਟ ਕੇ ਕੋਈ 15-20 ਫੁੱਟ ਤੇ ਡੂੰਘਾ ਥੱਲੇ ਦੱਬ ਦਿੱਤਾ ਗਿਆ ਆ। ਸ਼ਾਮ ਨੂੰ ਜਾ ਕੇ ਬੜੇ ਪਿੰਡ ਦੇ ਜੱਦੋ-ਜਹਿਦ ਕਰਕੇ ਸਾਰੇ ਪਿੰਡ ਨੇ ਤੇ ਫਿਰ ਜਾ ਕੇ ਉਹ ਵੀਰ ਦੀ ਜਿਹੜੀ ਆ ਥੱਲਿਓਂ ਉਹਦੀ ਬਾਡੀ ਕੱਢੀ ਗਈ ਆ, ਮ੍ਰਿਤਕ ਹਾਲਤ ਵਿੱਚ ਪਾਇਆ ਗਿਆ ਤੇ ਪੁਲਿਸ ਨੇ ਪਰਚਾ ਦਰਜ ਕਰ ਦਿੱਤਾ, ਪਰ ਅਜੇ ਤੱਕ ਬੰਦੇ ਅਰੈਸਟ ਨਹੀਂ ਹੋਏ। ਅਸੀਂ ਅੱਜ ਪਠਾਨਕੋਟ ਸਿਵਲ ਹਸਪੀਟਲ ਦੇ ਵਿੱਚੋਂ ਪੋਸਟਮਾਰਟਮ ਕਰਵਾ ਕੇ ਬਾਡੀ ਦਾ ਤੇ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਰੱਖ ਦਿੱਤੀ ਹੈ। ਸਾਰੀ ਸੰਗਤ ਇੱਥੇ ਬੈਠੀ ਹੈ ਮੌਜੂਦ ਤੇ ਸਾਰੇ ਨਗਰ ਨੇ ਸਹਿਮਤੀ ਦੇ ਨਾਲ ਇਹ ਫੈਸਲਾ ਕੀਤਾ ਹੈ ਕਿ ਜਿੰਨੀ ਦੇਰ ਤੱਕ ਦੋਸ਼ੀ ਜਿਹੜੇ ਨੇ ਉਹ ਅਰੈਸਟ ਨਹੀਂ ਹੁੰਦੇ, ਓਨੀ ਦੇਰ ਤੱਕ ਵੀਰ ਦਾ ਸੰਸਕਾਰ ਜਿਹੜਾ ਉਹ ਨਹੀਂ ਕੀਤਾ ਜਾਵੇਗਾ। ਇਹ ਗੱਲ ਵਾਸਤੇ ਸਾਰਾ ਹੀ ਪਿੰਡ ਜਿਹੜਾ ਇੱਕ ਮਤ ਸਹਿਮਤ ਹੈ ਕਿ ਅਸੀਂ ਓਨਾ ਚਿਰ ਭੈਣ ਭਰਾ, ਰਿਸ਼ਤੇਦਾਰ, ਹੋਰ ਸੱਜਣ ਮਿੱਤਰ ਸਾਰੇ ਹੀ ਨਾਲ ਆਪਾਂ ਚਟਾਨ ਵਾਂਗ ਪਰਿਵਾਰ ਦੇ ਖੜ੍ਹੇ ਆਂ। ਅਸੀਂ ਉਹਨਾਂ ਜਿਹੜੀਆਂ ਇਨਸਾਫ ਪਸੰਦ ਜਥੇਬੰਦੀਆਂ ਨੇ, ਜਿੱਦਾਂ ਸਾਡੀਆਂ ਕਿਸਾਨ ਯੂਨੀਅਨਾਂ ਨੇ, ਹੋਰ ਜਿਹੜੀਆਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਨ ਵਾਲੀਆਂ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਨੂੰ ਵੀ ਆਵਾਜ਼ ਮਾਰਦੇ ਹਾਂ ਕਿ ਆਓ ਇਸ ਪਰਿਵਾਰ ਦੇ ਨਾਲ ਖੜ੍ਹੇ ਹੋਈਏ, ਤਾਂ ਜੋ ਇਹ ਪਰਿਵਾਰ ਨੂੰ ਅਸੀਂ ਇਨਸਾਫ ਦਵਾ ਸਕੀਏ। ਸਾਰੇ ਇਕੱਠੇ ਹੋ ਕੇ ਇਹ ਵੀਰ ਦਾ ਸੰਸਕਾਰ ਉਦੋਂ ਹੀ ਕੀਤਾ ਜਾਵੇਗਾ ਜਦੋਂ ਤੱਕ ਦੋਸ਼ੀ ਜਿਹੜੇ ਨੇ ਉਹ ਅਰੈਸਟ ਨਹੀਂ ਕੀਤੇ ਜਾਂਦੇ, ਸਲਾਖਾਂ ਦੇ ਪਿੱਛੇ ਨਹੀਂ ਜਾਂਦੇ, ਉਦੋਂ ਤੱਕ ਅਸੀਂ ਇਹ ਵੀਰ ਦਾ ਸੰਸਕਾਰ ਸਾਰੇ ਪਿੰਡ ਵੱਲੋਂ ਏਕਾ ਕਰਕੇ ਕਿ ਨਹੀਂ ਕੀਤਾ ਜਾਵੇਗਾ। ਅਸੀਂ ਸਾਰੇ ਹੀ ਜਿਹੜੇ ਆ ਉਹ ਸਹਿਮਤ ਆ। ਮੈਨੂੰ ਲੱਗਦਾ ਇਹਦਾ ਇੱਕ ਜੈਕਾਰੇ ਦੇ ਰੂਪ ਵਿੱਚ ਸਾਰੇ ਸਹਿਮਤੀ ਜਿਹੜੀ ਸਾਨੂੰ ਜ਼ਰੂਰ ਸਾਰਿਆਂ ਨੂੰ ਦੇਣੀ ਚਾਹੀਦੀ ਆ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਵੀਰ ਮਨਦੀਪ ਸਿੰਘ ਦਾ ਕਤਲ ਕੀਤਾ ਗਿਆ, ਇਹ ਰਾਤ ਦੇ ਸਮੇਂ ਕਤਲ ਕੀਤਾ ਗਿਆ ਆ, ਕਿਉਂਕਿ ਇਹ ਰਾਤ ਨੂੰ ਹੀ ਨਜਾਇਜ਼ ਜਿਹੜੀ ਮਾਈਨਿੰਗ ਹੈ, ਇਹ ਚੋਰ ਕਾਲਾ ਬਾਜ਼ਾਰੀ ਜਿਹੜੀ ਇਹ ਰਾਤ ਦੇ ਸਮੇਂ ਹੁੰਦੀ ਹੈ। ਸਰਕਾਰ ਵੱਲੋਂ ਵੈਸੇ ਬਰਸਾਤ ਦੇ ਦਿਨਾਂ ਵਿੱਚ ਪਾਬੰਦੀ ਲਾਈ ਹੁੰਦੀ ਹੈ ਮਾਈਨਿੰਗ ਦੇ ਉੱਤੇ, ਪਰ ਫਿਰ ਵੀ ਇਹ ਪਾਬੰਦੀਆਂ ਦੇ ਬਾਵਜੂਦ ਵੀ, ਕਿਉਂਕਿ ਇਹ ਜਿਹੜੇ ਡੰਪ ਕਰਦੇ ਨੇ ਜਾਂ ਕ੍ਰੈਸ਼ਰ ਨੇ ਜਿਨ੍ਹਾਂ ਦੇ, ਇਹ ਦੂਰ ਇਹਨਾਂ ਦੇ ਹੱਥ ਜਿਹੜੇ ਤਾਂ ਤੱਕ ਇੱਕ ਮਾਫੀਆ ਬਹੁਤ ਵੱਡਾ ਜਿਹੜਾ ਕੰਮ ਕਰਦਾ। ਇਸ ਕਰਕੇ ਰਾਤ ਨੂੰ ਇਹ ਚੋਰੀ ਕੀਤੀ ਜਾਂਦੀ ਆ। ਇਸੇ ਚੱਲਦਿਆਂ, ਕਿਉਂਕਿ ਇਹ ਨੌਜਵਾਨ ਬੱਚਾ ਵੀ ਇਹ ਸਾਰੀ ਸਾਰੀ ਰਾਤ ਉੱਥੇ ਕੰਮ ਕਰਦਾ ਰਿਹਾ ਆ, ਤੇ ਇਸ ਕਰਕੇ ਉੱਥੇ ਕੀ ਕਾਰਨ ਹੋਇਆ, ਕੀ ਨਹੀਂ, ਜਿਨ੍ਹਾਂ ਕਾਰਨਾਂ ਕਰਕੇ ਇਸ ਬੱਚੇ ਦਾ ਉਹਨਾਂ ਨੇ ਦਰਿੰਦਗੀ ਦੇ ਨਾਲ ਕਤਲ ਕੀਤਾ ਗਿਆ ਹੈ। ਅਸੀਂ ਇਸ ਚੀਜ਼ ਦੀ ਸਰਕਾਰ ਦੇ ਕੋਲੋਂ, ਭਗਵੰਤ ਮਾਨ ਸੀਐਮ ਸਾਹਿਬ ਦੇ ਕੋਲੋਂ ਇਹ ਮੰਗ ਕਰਦੇ ਹਾਂ ਕਿ ਇਸ ਚੀਜ਼ ਦੀ ਵੀ ਜਾਂਚ ਕਰਵਾਈ ਜਾਵੇ ਕਿ ਨਜਾਇਜ਼ ਮਾਈਨਿੰਗ ਜਿਹੜੀ ਚੋਰੀ ਹੁੰਦੀ ਆ, ਜੋ ਪਾਬੰਦੀ ਲਗਾਈ ਗਈ ਹੈ ਜਿਸ ਚੀਜ਼ ਦੀ, ਇਸ ਕਰਕੇ ਉਹ ਰਾਤ ਇਹ ਕਾਲਾ ਬਾਜ਼ਾਰੀ ਜਿਹੜੀ ਹੁੰਦੀ ਹੈ, ਇਹਦੇ ਉੱਤੇ ਵੀ ਸਖਤ ਐਕਸ਼ਨ ਕੀਤਾ ਜਾਵੇ। ਤੇ ਜੋ ਇਹ ਪਰਿਵਾਰ ਦੇ ਨਾਲ ਏਡਾ ਵੱਡਾ ਧੱਕਾ ਹੋਇਆ, ਇਹ ਪਰਿਵਾਰ ਦਾ ਇੱਕ ਬੱਚਾ ਨੌਜਵਾਨ, 30 ਸਾਲ ਦਾ ਨੌਜਵਾਨ, ਜਿਹੜਾ ਇੰਨੀ ਦਰਿੰਦਗੀ ਦੇ ਨਾਲ ਇਹਨਾਂ ਮਾਫੀਆ ਨੇ ਜਿਹੜਾ ਇਹਨੂੰ ਕਤਲ ਕਰ ਦਿੱਤਾ ਆ, ਉਹਦੀ ਜਾਂਚ ਬੜੀ ਇੱਕ ਨਿਰਪੱਖ ਜਾਂਚ ਜਿਹੜੀ ਹੋਏ ਤੇ ਦੋਸ਼ੀਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।